ਲਓ ਵੀ, ਆਪਣੇ ਪੰਜਾਬੀ ਭਰਾ ਨੇ ਕੰਮ ਚਲਾਇਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿਆਂ ਵੀ ਇਹ ਮੁੰਡਾ ਕੌਣ ਆ। ਕਹਿੰਦੇ ਜਦੋਂ ਕਬੱਡੀ 70 ਕਿਲੋ ਦੇ ਮੈਚ ਹੁੰਦੇ ਸੀ ਨਾ, ਤੇ ਟੀਮਾਂ ਡਰਨ ਲੱਗ ਜਾਂਦੀ ਸੀ ਜਦੋਂ ਰੱਜੀ ਵਾਲੇ ਦਾ ਨਾਮ ਬੋਲਦੇ ਸੀਗੇ। ਇਹ ਮੁੰਡਾ ਰੱਜੀ ਵਾਲੇ ਦਾ ਨਿੱਕਾ, ਕਬੱਡੀ ਜੱਗ ਦੇ ਵਿੱਚ, ਕਬੱਡੀ ਓਪਨ ਦੇ ਵਿੱਚ ਬਹੁਤ ਤਕੜੀ ਖੇਡੀ ਤੇ ਵਾਹਿਗੁਰੂ ਨੂੰ ਕੁਝ ਹੋਰ ਮਨਜ਼ੂਰ ਸੀ। ਇੱਕ ਸੱਟ ਲੱਗ ਗਈ ਮੁੰਡੇ ਦੇ ਗੋਡੇ ਤੇ, ਤੇ ਇੱਕ ਬਿਮਾਰ ਹੋ ਗਿਆ ਬਾਈ, ਤੇ ਜਿਹਦਾ ਕਰਕੇ ਸਿਹਤ ਡਾਊਨ ਹੋ ਗਈ ਤੇ ਗੁਰੂ ਰਾਮਦਾਸ ਨੇ ਕੀਤੀ ਮਿਹਰ, ਬਾਈ ਫੇਰ ਕਾਇਮ ਹੋ ਗਿਆ ਤੇ ਇਹਨੇ ਆਪ ਦਾ ਕਾਰੋਬਾਰ ਸ਼ੁਰੂ ਕੀਤਾ। ਪਿਛਲੀ ਵੀਡੀਓ ਦੇ ਵਿੱਚ ਫਾਲਿਆਂ ਦੀ ਗੱਲ ਹੋਈ ਸੀਗੀ। ਇਹ ਫਾਲੇ ਬਾਈ ਕਹਿੰਦਾ ਬਾਈ ਜਿਹੜਾ ਇੱਕ ਵਾਰੀ ਲੱਗਿਆ, ਕਿੰਨੇ ਵਾਰੀ ਬੰਦੇ ਲੈ ਗਏ ਦੁਬਾਰਾ?
ਇਹ ਬਾਈ 10-10, 12-12 ਸੈੱਟ ਹਰੇਕ ਪਿੰਡ ਦੇ ਵਿੱਚ ਚੱਲ ਗਏ ਜਿਹੜਾ
ਇਹ ਫਾਲੇ ਬਾਈ ਕਹਿੰਦੇ ਹੱਥੀਂ ਤਿਆਰ ਕਰਵਾਏ ਵੇ ਆ ਤੇ ਜਿਹੜਾ ਬੰਦਾ ਇੱਕ ਵਾਰੀ ਫਾਲੇ ਲੈ ਜਾਂਦਾ, ਦੁਬਾਰਾ ਦੁਬਾਰਾ ਲੈ ਕੇ ਜਾਂਦੇ ਆ, ਕਿਉਂਕਿ ਜੇ ਕੋਈ ਵਿੰਗਾ ਹੋ ਜੇ, ਟੁੱਟ ਜੇ ਤੇ ਉਹ ਦੇ ਜਾਓ ਤੇ ਨਵਾਂ ਲੈ ਜਾਓ। ਐਵੇਂ ਹੀ ਆ ਨਾ ਬਾਈ?
ਹਾਂ, ਪੱਕੇ ਕਮਾਨੀ ਦੇ ਫਾਲੇ ਆ।
ਪੱਕੇ ਕਮਾਨੀ ਦੇ ਆ। ਕੰਮ ਹੋਰ ਵੀ ਆ, ਦੇਖੋ ਸਾਰਾ ਰੇਹੜੀਆਂ ਰੂੜੀਆਂ ਰੱਖੀਆਂ ਵਾ। ਤੇ ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵਾਂ ਵੀ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਿਆ ਕਰੋ। ਬਾਈ ਕਹਿੰਦਾ ਜਿਹੜੀ ਚੀਜ਼ ਬਾਜ਼ਾਰ ਦੇ ਵਿੱਚ ਆ, ਛਤਰੀ ਦੱਸੀ ਸੀ ਕਿੰਨੇ ਦੀ ਆ?
ਇਹ ਛਤਰੀ ਬਾਈ 250 ਦੀ, ਬਾਜ਼ਾਰ ਦੇ ਵਿੱਚ 350, 400 ਰੇਟ।
ਬਾਜ਼ਾਰ ਨਾਲੋਂ 150 ਰੁਪਏ ਘੱਟ ਲਾਉਂਦਾ ਵਾ। ਪਲਾਸਟਿਕ ਵਾਲੇ ਵੀ ਗਾਰੰਟੀ ਵਾਲੇ ਸਮਾਨ ਰੱਖਿਆ ਵਾ, ਅੰਦਰ ਵੀ ਸਾਰਾ ਸਮਾਨ ਰੱਖਿਆ, ਬੱਚਿਆਂ ਵਾਲੇ ਆਹ ਟਰੈਕਟਰ ਵਗੈਰਾ ਰੱਖੇ ਆ ਤੇ ਤੁਸੀਂ ਸਪੋਰਟ ਕਰਿਆ ਕਰੋ ਯਾਰ।
ਆ ਸਾਗ ਵਾਲੀਆਂ ਮਸ਼ੀਨਾਂ ਵਾ।
ਸਾਗ ਵਾਲੀਆਂ ਮਸ਼ੀਨਾਂ, ਲੋਹੇ ਵਾਲੇ ਚੁੱਲ੍ਹੇ।
ਚੁੱਲ੍ਹੇ ਆ।
ਇਹ ਪਿੰਡ ਜਨੇਰ, ਜ਼ਿਲ੍ਹਾ ਮੋਗਾ ਤੇ ਕੋਟ ਈਸੇ ਖਾਂ ਤੋਂ 5 ਕਿਲੋਮੀਟਰ ਦੂਰ ਪਿੰਡ ਜਨੇਰ ਆ। ਉੱਥੇ ਅੱਡੇ ਦੇ ਵਿੱਚ ਮੁੰਡੇ ਦੀ ਵਰਕਸ਼ਾਪ ਵੀ ਸਾਹਮਣੇ ਇਹਨਾਂ ਦੀ ਆ। ਵਰਕਸ਼ਾਪ ਦੇ ਵਿੱਚ ਵੀ ਸਮਾਨ ਤਿਆਰ ਕਰਦੇ ਆ ਤੇ ਜੇ ਜਿੰਨੀ ਕਬੱਡੀ ਤਕੜੀ ਖੇਡੀ ਆ ਤੇ ਓਨਾ ਹੀ ਹੁਣ ਆਪਾਂ ਇਹਦਾ ਕੰਮ ਤਕੜਾ ਚਲਾਉਣਾ ਵਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਠੀਕ ਆ।
ਸਟੀਲ ਦੀਆਂ ਕਹੀਆਂ, ਸਟੀਲ ਦੇ ਫੌੜੇ, ਸਾਰਾ ਕੁਝ ਮਿਲਦਾ ਜੀ, ਖੇਤੀਬਾੜੀ ਦਾ ਸਮਾਨ।
ਠੀਕ ਆ।
ਆ ਟੋਕੇ ਵੀ ਮਿਲਦੇ ਆ, ਬੇਲਚੇ ਵੀ ਮਿਲਦੇ ਆ।
ਵੀਡੀਓ ਦੇ ਵਿੱਚ ਜਿਹੜੇ ਬੰਦੇ ਫਾਲੇ ਲੈ ਗਏ ਆ ਤੇ ਰਿਪੀਟ ਗਾਹਕ ਕਿੰਨਾ ਕੁ ਆਇਆ?
ਬਾਈ, ਫਾਲਿਆਂ ਦਾ ਬਹੁਤ ਵਧੀਆ ਰਿਸਪੌਂਸ ਆਇਆ। ਫਾਲੇ ਹਰੇਕ ਪਿੰਡ ਦੇ ਵਿੱਚ 10-10 ਸੈੱਟ ਗਏ ਆ ਆਪਣੇ। ਫਾਲੇ ਹੱਥੀਂ ਕੁੱਟੇ ਵੇ ਆ, ਪੱਕੇ ਕਮਾਨੀ ਦੇ ਫਾਲੇ ਆ।
ਕਿਉਂਕਿ ਰਿਪੀਟ ਗਾਹਕ ਆਉਣਾ ਹੀ ਦੁਕਾਨਦਾਰੀ ਦੀ ਨਿਸ਼ਾਨੀ ਆ। ਜੇ ਬੰਦਾ ਦੁਬਾਰਾ ਆ ਗਿਆ ਨਾ, ਤੇ ਇਹਦਾ ਮਤਲਬ ਇਹੀ ਆ ਵੀ ਤੁਹਾਡੇ ਕੋਲੇ ਕਲਾਕਾਰੀ ਹੈਗੀ ਆ। ਤੇ ਤੁਸੀਂ ਜ਼ਰੂਰ ਬਾਈ ਨੂੰ ਸਪੋਰਟ ਕਰਨੀ। ਜੇ ਸਮਾਨ ਨਹੀਂ ਨਾ ਖਰੀਦ ਸਕਦੇ, ਤੁਹਾਨੂੰ ਇਹ ਚੋਂ ਕੋਈ ਸਮਾਨ ਨਹੀਂ ਚਾਹੀਦਾ, ਤਾਂ ਘੱਟੋ ਘੱਟ ਵੀਡੀਓ ਸ਼ੇਅਰ ਕਰੋ। ਪਿਛਲੀ ਵੀਡੀਓ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਾਈ ਦਾ ਕੰਮ ਬਹੁਤ ਸੋਹਣਾ ਚੱਲਿਆ ਸੀ ਤੇ ਹੁਣ ਵੀ ਬਾਈ ਲੋੜ ਆ ਤੁਹਾਡੇ ਸਹਿਯੋਗ ਦੀ ਆ। ਮੋਟੇ ਸੰਗਲ ਸੁੰਗਲ, ਟੋਚਨ ਟਾਚਨ ਰੱਖੇ ਆ, ਕਹੀ ਹਾਂਜੀ।
ਸਟੀਲ ਦੀਆਂ। ਸਟੀਲ ਦੀ ਕਹੀ ਦੀ ਵੀ ਬਾਈ ਗਾਰੰਟੀ ਆ, ਜੇ ਟੁੱਟ ਜੇ, ਵਿੰਗੀ ਹੋ ਜੇ, ਬਾਜ਼ਾਰ ਨਾਲੋਂ 100 ਰੁਪਈਆ ਸਸਤੀ ਦੇਵਾਂਗੇ ਸਟੀਲ ਦੀ ਕਹੀ।
ਠੀਕ ਆ।
ਬਾਕੀ ਆ ਸਾਰਾ ਸਮਾਨ ਆ, ਆਹ ਛਾਨਣੇ ਆ, ਦਸਤੇ ਆ, ਪਿੰਜਰੇ ਆ ਕਬੂਤਰਾਂ ਵਾਲੇ। ਅੱਛਾ। ਉਧਰ ਤੋਤਿਆਂ ਵਾਲੇ ਪਿੰਜਰੇ ਆ, ਕਬੂਤਰਾਂ ਵਾਲੇ ਪਿੰਜਰੇ ਆ, ਸਾਰੇ ਪਿੰਜਰੇ ਆਪਣੇ ਕੋਲ।
ਉਹ ਵੱਡੇ ਵੱਡੇ ਟਰੈਕਟਰ ਰੱਖੇ, ਪਲਾਸਟਿਕ ਦਾ ਸਮਾਨ ਕਹਿੰਦਾ ਹਜੇ ਹੋਰ ਆ ਰਿਹਾ ਵਾ ਤੇ ਆ ਵੀ ਆਇਆ ਗਾਰੰਟੀ ਵਾਲਾ।
ਤੇਲ ਵਾਲੇ ਡਰਮ,
ਸਾਲ ਬਾਅਦ ਵੀ ਟੁੱਟ ਜੇ ਤੇ ਇੱਕ ਸਾਲ ਬਾਅਦ ਵੀ ਮੋੜ ਜਿਓ, ਠੀਕ ਆ? ਤੇ ਸਪੋਰਟ ਜ਼ਰੂਰ ਕਰਨੀ ਆ। ਮੈਂ ਲੋਕੇਸ਼ਨ ਫੇਰ ਦੱਸ ਦਿਆਂ, ਪਿੰਡ ਜਨੇਰ, ਜ਼ਿਲ੍ਹਾ ਮੋਗਾ, ਨੇੜੇ ਕੋਟ ਈਸੇ ਖਾਂ ਤੋਂ 5 ਕਿਲੋਮੀਟਰ। ਤੁਹਾਨੂੰ ਆਹ ਬੋਰਡ ਲੱਗਾ ਦਿਸੂਗਾ, ਨਿੱਕਾ ਰੱਜੀ ਵਾਲੀਆ। ਤੇ ਕਬੱਡੀ ਵਾਲੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਬੰਦਿਆਂ ਨੇ ਇਹਦੀ ਖੇਡ ਵੇਖੀ ਆ ਤੇ ਜਿਨ੍ਹਾਂ ਨਾਲ ਮੈਚ ਆਉਂਦੇ ਰਹੇ ਆ, ਤੁਸੀਂ ਜ਼ਰੂਰ ਵੀਡੀਓ ਸ਼ੇਅਰ ਕਰਕੇ ਬਾਈ ਨੂੰ ਸਪੋਰਟ ਕਰਨੀ ਆ, ਠੀਕ ਹੈ ਜੀ, ਤਾਂ ਕਿ ਬਾਈ ਆਪਣਾ ਸੋਹਣਾ ਕਾਰੋਬਾਰ ਚਲਾ ਸਕੇ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।